ਇੱਕ ਵਾਰੀ ਦੀ ਗੱਲ ਹੈ, ਇੱਕ ਮੁਸਾਫਿਰ ਆਪਣੇ ਘਰੋਂ ਤੁਰਿਆ। ਤੁਰਨ ਵੇਲੇ ਉਹਦਾ ਨਿਸ਼ਾਨਾ ਬਿਲਕੁਲ ਕਲੀਅਰ ਸੀ ਕਿ ਉਸਨੇ ਕਿੱਥੇ ਜਾਣਾ। ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਉਹਨੂੰ ਬਹੁਤ ਭੁੱਖ ਲੱਗੀ। ਹੁਣ ਉਹਦਾ ਨਿਸ਼ਾਨਾ ਥੋੜ੍ਹਾ ਜਿਹਾ ਬਦਲ ਗਿਆ। ਹੁਣ ਉਹਦਾ ਨਿਸ਼ਾਨਾ ਸੀ ਭੁੱਖ ਨੂੰ ਮਿਟਾਉਣਾ। ਉਹ ਰਸਤੇ ਦੇ ਵਿੱਚੋਂ ਥੋੜ੍ਹਾ ਡਾਈਵਰਟ ਹੋ ਕੇ ਭੋਜਨ ਵਾਲੀ ਜਗ੍ਹਾ ਤੇ ਚਲਾ ਗਿਆ। ਭੋਜਨ ਤੋਂ ਪਹਿਲਾਂ ਉਹਦੇ ਮਨ ਵਿੱਚ ਆਇਆ, ਕਿਉਂ ਨਾ ਪਹਿਲਾਂ ਮੈਂ ਪਾਣੀ ਪੀ ਲਵਾਂ, ਪਿਆਸ ਵੀ ਲੱਗੀ ਹੈ। ਹੁਣ ਉਹਦਾ ਨਿਸ਼ਾਨਾ ਥੋੜ੍ਹਾ ਜਿਹਾ ਹੋਰ ਡਾਈਵਰਟ ਹੋ ਗਿਆ। ਹੁਣ ਉਹ ਨਦੀ ਵੱਲ ਨੂੰ ਤੁਰ ਪਿਆ ਪਾਣੀ ਪੀਣ। ਨਦੀ ਵੱਲ ਪਹੁੰਚਿਆ ਤੇ ਹੁਣ ਸੋਚਦਾ ਹੈ ਕਿ ਕਿਉਂ ਨਾ ਪਹਿਲਾਂ ਹੱਥ ਮੂੰਹ ਧੋ ਲਵਾਂ। ਹੁਣ ਉਹਦਾ ਨਿਸ਼ਾਨਾ ਥੋੜ੍ਹਾ ਜਿਹਾ ਹੋਰ ਡਾਈਵਰਟ ਹੋ ਗਿਆ। ਹੁਣ ਹੱਥ ਮੂੰਹ ਧੋਣ ਲਈ ਜਦੋਂ ਨਦੀ ਦੇ ਕੰਢੇ ਤੇ ਬੈਠ ਕੇ ਝੁਕਿਆ, ਤਾਂ ਝੁਕਣ ਲੱਗਿਆਂ ਉਸ ਨੂੰ ਕੁਝ ਸੁਨਹਿਰੀ ਪਾਣੀ ਦੇ ਕੰਢੇ ਦੇ ਵਿੱਚ ਉੱਥੇ ਲਾਗੇ ਪਿਆ ਦਿਖਿਆ। ਤਾਂ ਉਹਨੇ ਸੋਚਿਆ ਵੀ ਪਹਿਲਾਂ ਇਹ ਚੀਜ਼ ਜਿਹੜੀ ਤਰੀ ਜਾਂਦੀ ਹੈ ਸੋਨੇ ਰੰਗੀ, ਪਹਿਲਾਂ ਇਹਨੂੰ ਹੀ ਕੱਢ ਲਵਾਂ। ਹੁਣ ਉਹਦਾ ਨਿਸ਼ਾਨਾ ਥੋੜ੍ਹਾ ਜਿਹਾ ਹੋਰ ਬਦਲ ਗਿਆ। ਹੁਣ ਉਹਨੇ ਉਹ ਚੀਜ਼ ਨੂੰ ਕੱਢਣ ਲਈ ਪਾਣੀ ਵਿੱਚ ਡੁੱਬੀ ਮਾਰੀ। ਜਦੋਂ ਮਾਰੀ ਤਾਂ ਲਾਗੇ ਜਾਂਦੇ ਰਾਹੀ ਨੇ ਕਿਹਾ, ਉਹ ਭਾਈ ਇੱਥੇ ਨਹੀਂ ਲੱਭਣਾ ਤੈਨੂੰ, ਇਹ ਤਾਂ ਸਿਰਫ ਉਹਦੀ ਪਰਛਾਈ ਹੈ, ਅਸਲੀ ਚੀਜ਼ ਤਾਂ ਉਹ ਦਰਖਤ ਉੱਤੇ ਲਟਕ ਰਹੀ ਹੈ। ਹੁਣ ਉਹ ਸੋਚਿਆ ਕਿ ਹਾਂ, ਇਹ ਤਾਂ ਉੱਪਰ ਲਟਕ ਰਹੀ ਹੋਏਗੀ। ਉਹਦਾ ਨਿਸ਼ਾਨਾ ਥੋੜ੍ਹਾ ਜਿਹਾ ਹੋਰ ਚੇਂਜ ਹੋ ਗਿਆ, ਉਹ ਚੜ੍ਹ ਗਿਆ ਦਰਖਤ ਦੇ ਉੱਤੇ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜਾ ਉਹਦਾ ਅਸਲੀ ਮੂਲ ਨਿਸ਼ਾਨਾ ਸੀ, ਜਿੱਥੇ ਉਹਨੇ ਪਹੁੰਚਣਾ ਸੀ, ਉੱਥੇ ਉਹ ਪਹੁੰਚ ਨਹੀਂ ਸਕਿਆ ਤੇ ਰਸਤੇ ਵਿੱਚ ਜਿੰਨੀਆਂ ਵੀ ਆ ਡਿਵਰਜਨ ਸੀਗੀਆਂ, ਉਹਦੇ ਕਰਕੇ ਉਹ ਭਟਕ ਗਿਆ। ਹੁਣ ਗੱਲ ਆਉਂਦੀ ਹੈ ਸਾਡੇ ਤੇ ਕਿ ਅਸੀਂ ਵੀ ਕਿਤੇ ਭਟਕ ਤਾਂ ਨਹੀਂ ਗਏ? ਕਿਹੜੇ ਕੰਮ ਲਈ ਆਏ ਸੀ ਅਸੀਂ ਤੇ ਕੀ ਕਰਨ ਲੱਗ ਗਏ? ਵਿਚਾਰੀਏ, ਗੁਰੂ ਸਾਹਿਬ ਦਾ ਉਪਦੇਸ਼ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰੂ ਭਲਾ ਕਰੇ।